ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪੋੜਾ ਪੋੜਾ ਮਾਰ ਦੇ।
ਪਿੰਡ ਭੋਜੀਆਂ ਪਹੁੰਚੇ ਹੋਏ ਬਾਈ ਸਨੀ ਕੋਲ ਜੀ। ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ ਪੈਂਦੀ ਆ। ਵਪਾਰ ਦਾ ਕੰਮ ਕਰਦੇ ਬਾਈ ਹੋਣੀ। ਤੇ ਦੇਖੋ ਅੱਜ ਵੀ ਇਹਨਾਂ ਕੋਲ ਦੋ ਕੋਈ ਪਸ਼ੂ ਸੇਲ ਆ, ਪਰ ਚੰਗੇ ਰਿਕਾਰਡ ਵਾਲੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
Thank you ਜੀ, thank you.
ਚਲੋ, ਹੋਰ ਸਭ ਠੀਕ ਠਾਕ?
ਸਭ ਵਧੀਆ ਜੀ, ਸਭ ਵਧੀਆ।
ਮੈਂ ਬਣਾਈਆਂ ਪਹਿਲਾਂ ਮੰਡੀ ਮੁੰਡੀ ਵੀ ਮਿਲਦੇ ਨੇ ਤੁਹਾਨੂੰ।
ਹਾਂ, ਮੰਡੀ ਦਾ ਕਾਫੀ ਮਾਲ ਤੁਹਾਨੂੰ ਪਤਾ, ਇੱਕ ਵਾਰੀ 55 ਡੰਗਰ ਵੀ ਖੜੇ ਆ।
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ ਦੱਸ ਗਏ ਬਿਲਕੁਲ।
55 ਮੱਝਾਂ ਸੀ, 10 ਗਾਈਆਂ ਸੀ। ਹਾਂਜੀ ਹਾਂਜੀ, ਹੋਰ ਰਿਕਾਰਡ ਹੈਗਾ ਆਪਣਾ।
ਹਾਂ, ਉੱਥੇ ਫਿਰ ਮੈਂ ਬਾਹਰ ਜ਼ਿਆਦਾ ਉੱਧਰ ਜ਼ਿਆਦਾ ਮਾਲ ਨਾ ਜੀ।
ਆਪਣਾ ਜ਼ਿਆਦਾ ਵੈਸੇ ਨਾ ਜੰਮੂ ਜਾਂਦਾ, ਤਾਂ ਹੀ ਕਦੀ ਤੁਹਾਨੂੰ ਯਾਦ ਨਹੀਂ ਕੀਤਾ। ਮੈਂ ਕਿਹਾ ਚਲੋ ਅੱਜ ਚੰਗਾ ਨਗੀਨਾ ਹੈਗਾ, ਤੁਹਾਨੂੰ ਯਾਦ ਕਰੀਏ।
ਹਾਂਜੀ ਹਾਂਜੀ, ਚਲੋ ਚਲੋ ਕੋਈ
ਹਾਂ, ਮਹਾਰਾਜ ਦੀ ਕਿਰਪਾ ਨਾਲ ਮਾਲ ਵਧੀਆ ਵਿਕ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਅੱਜ ਦੋ ਹੀ ਹੈ ਜੀ ਬਸ?
ਮਈਆਂ ਤਾਂ ਆਪਣੇ ਕੋਲ ਹੈਗੀਆਂ ਸੀ ਚਾਰ। ਸਵੇਰੇ ਕੱਲ ਰਾਤ ਦਾ ਸੌਦਾ ਚੱਲਦਾ, ਤਿੰਨ ਮਈਆਂ ਸੂਈਆਂ ਸੀ, ਦੋ ਬਿਲਕੁਲ ਤਾਜ਼ੀਆਂ ਸੀ, ਇੱਕ 2 ਮਹੀਨੇ ਸੂਈ ਸੀ, ਅਰਜਨ ਕੁੰਗੜ ਦਾ ਕੱਟਾ ਸੀ, ਬੜੀ ਸੋਹਣੀ ਮਈ, ਦੁੱਧ 12-13 ਕਿਲੋ ਸੀ, ਉਹ ਫਿਰ ਸਵੇਰੇ ਲੈ ਗਏ ਉਹ।
ਹਾਂਜੀ ਹਾਂਜੀ, ਹਾਂ, ਅੱਛਾ ਜੀ, ਠੀਕ ਹੈ, ਠੀਕ, ਚਲੋ ਆ ਜਾਓ, ਦੱਸੋ ਜੀ ਫਿਰ।
ਹਾਂਜੀ।
ਇਹ ਗੱਭਣ ਹੈ ਜੀ?
ਇਹ ਮਈ ਹੈਗੀ ਜੀ ਗੱਬਣ ਜੀ।
ਅੱਛਾ
ਇਹ ਆਪਾਂ ਤੋਕੜ ਗੱਬਣ ਹੀ ਮਈ, ਮਤਲਬ ਖਾਲੀ ਸੀ।
ਅੱਛਾ, ਜਦੋਂ ਤੋਕੜ ਗੱਭਣ ਲਈ ਹੋਣੀ ਹੈ ਤੇ ਫਿਰ ਸੰਭਾਲ ਆਪ ਕੀਤੀ ਘਰੇ ਜੀ ਫਿਰ?
ਹਾਂ, ਗੱਬਣ ਹੀ। ਇਹ ਫਿਰ ਮੈਂ ਸੰਭਾਲ ਆਪ ਕੀਤੀ, ਚੰਗੇ ਮਤਲਬ ਚੰਗਾ ਵਧੀਆ ਟੀਕਾ ਭਰਾਇਆ।
ਠੀਕ ਆ।
ਹਾਂ,
ਤੇ ਭਾਜੀ ਕਿੰਨਾ ਦਾ ਫਿਰ ਦੁੱਧ ਕੀ ਕਰਾਇਆ ਇਹਨੇ?
ਪਿਛਲੇ ਸੂਏ ਦਾ ਦੂਜਾ ਸੂਆ ਹੈਗਾ ਓਰੀਜਨਲ। ਪਹਿਲੇ ਸੂਏ ਵੀਰ ਜੀ ਇਹਨੇ ਦੁੱਧ ਤੱਕ 16 ਕਿਲੋ, ਐਰਕੀ ਉਮੀਦ ਕਰ ਸਕਦੇ ਸ਼ਾਇਦ 20 ਦੇ ਜੇ।
ਅੱਛਾ ਜੀ, 16 ਕਿਲੋ 20 ਦੇ।
ਹਾਂਜੀ ਹਾਂਜੀ ਹਾਂਜੀ, ਕਿਸੇ ਵਿਰਲੀ ਮਹੀਂ ਦੀਆਂ ਤੁਹਾਨੂੰ ਪਤਾ ਅੱਖਾਂ ਮਣਕਣੀਆਂ ਦੀਆਂ।
ਬਹੁਤ ਚੰਗੀ ਮੈਂਹ ਵਾ, ਅੱਖਾਂ ਦੋਵੇਂ ਬਿੱਲੀਆਂ ਆ ਗਿਆ ਨਾ ਜੀ। ਹਾਂ, ਤੇ ਸਿੰਗ ਦੀ ਕੁਆਲਿਟੀ ਬਹੁਤ ਸੋਹਣੀ ਆ। ਤੇ ਭਾਜੀ ਫਿਰ ਤੋਰੋ ਇਹਨੂੰ, ਤੋਰੋ।
ਹਾਂ, ਲਓ ਜੀ, ਲਓ ਵੀਰ ਜੀ।
ਬੜੀ ਵੱਡੀ ਮੈਂਹ, ਬੜੀ ਕੁਆਲਿਟੀ ਹੈ ਜੀ। ਨਸਲ ਵੇਖੋ ਭਾਜੀ, ਤੇ ਚਵਾ ਪਸਮਾ ਬਿਲਕੁਲ ਵਧੀਆ ਨਿਕਲੂਗਾ ਜੀ।
ਐ ਜੀ ਓਕੇ, ਮੈਂ ਚੋਈ ਹੋਈ ਆ।
ਅੱਛਾ ਹਾਂ ਹਾਂ, ਠੀਕ ਹੈ, ਠੀਕ ਕਰੋ ਜੀ, ਕਰੋ ਚੈੱਕ ਕਰਾ।
ਤੋਕੜ ਤੋਂ 8 ਕਿਲੋ ਦੁੱਧ ਹੈਗਾ, 8-9 ਕਿਲੋ। ਤੇ ਮੈਂ
ਵੱਡੀ ਮੈਂ ਆ ਪੂਰੀ।
ਇੱਥੇ ਸੁੱਕ ਲਿਆ ਕੇ ਪਾ ਦੇ ਜੀ ਮਾੜਾ ਜਿਹਾ ਪੈਰ ਤਲਕ।
ਹਾਂਜੀ ਹਾਂ, ਲੈ ਕਿੰਨੇ ਟਾਈਮ ਲੈ ਲੂ ਭਾਜੀ? ਹਾਂਜੀ,
ਵੀਰ ਜੀ ਵੈਸੇ ਤੇ 1 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ, ਮੰਨ ਕੇ ਚੱਲੋ 2-3 ਦਿਨ ਰਹਿੰਦੇ ਆ।
ਅੱਛਾ, ਇੱਕ ਤਰੀਕ ਨੂੰ ਦੇਣਾ। ਠੀਕ ਆ,
ਬਾਕੀ ਇਹ ਕੁਦਰਤੀ ਚੀਜ਼ ਆ, ਜਦੋਂ ਵੀ।
ਹਾਂ ਹਾਂ ਬਿਲਕੁਲ। ਮਾਰ ਇਹ ਨਸਲਾਂ ਵਧੀਆ ਨਸਲਾਂ, ਮੈਂ ਹੁਣ ਜਦੋਂ ਮਰਜ਼ੀ ਲਾ ਲਓ ਉਹਨੂੰ, ਗ੍ਰੇਡਰ ਲਾ ਲਓ, ਮੋਹਰਾ ਲਾ ਲਓ, ਨੀਲੀ ਲਾ ਲਓ, ਤੁਹਾਡੇ ਸਾਹਮਣੇ ਮੈਂ ਦੁੱਧ ਵਾਲੀ ਆ।
ਹਾਂਜੀ ਹਾਂਜੀ,
ਤੇ ਗਾਂਹ ਟੀਕਾ ਟੂਕਾ ਤੁਸੀਂ ਆਪ ਹੀ ਭਰਾਇਆ ਫਿਰ?
ਹਾਂ, ਮਤਲਬ ਵਧੀਆ ਮਾਲੀ ਹੈਗਾ ਸੀ ਹਰਿਆਣੇ ਦਾ, ਉਹ ਤੋਂ ਮੈਂ ਗੱਬਣ ਕਰਾਈ।
ਅੱਛਾ ਜੀ, ਠੀਕ ਐ, ਚਵਾਜੂ ਓਕੇ ਹੋਊਗਾ ਨਾ ਜੀ।
ਬਾਕੀ ਆ ਰੂੰ ਵਰਗੀ ਹੈ ਜੀ।
ਠੀਕ ਆ, ਬਿਲਕੁਲ। ਇਹਦਾ ਬਾਈ ਮੁੱਲ ਕੀ ਫਿਰ ਇਹਦਾ?
ਮੁੱਲ ਦੇ ਵੀਰ ਜੀ ਜਦੋਂ ਪਹਿਲੇ ਸੂਏ ਵਿਕੀ ਸੀ ਨਾ, ਉਦੋਂ ਕਾਲੇ ਲਾਹੌਰੀਏ ਨੇ ਕੋਈ 3.5 ਲੱਖ ਰੁਪਏ ਦੀ ਵੇਚੀ।
ਹਾਂਜੀ ਹਾਂਜੀ, ਅੱਛਾ ਠੀਕ ਆ,
ਹਾਂਜੀ, ਤੇ ਹੁਣ ਮੁੱਲ ਆਪਾਂ ਕਰਦੇ ਜੇ 2.5 ਲੱਖ ਰੁਪਇਆ।
2.5 ਲੱਖ ਰੁਪਈਆ,
ਹਾਂਜੀ, ਤੇ ਹਾਂ ਨਾ 2.20 ਦੇ ਦਾਂਗੇ।
2,20,000।
ਹਾਂਜੀ, ਹੋਰ ਮੌਕੇ ਤੇ ਮਾਨਤਾ ਨਾ ਜਾਏ।
ਹੋਰ ਕਰ ਦੋਗੇ ਮੌਕੇ ਤੇ ਮਾਨਤਾਨ? ਉਹਦੇ ਮੌਕੇ ਤੇ ਹਜੇ ਮਾਨਤਾਨ ਹੋਰ ਕਰ ਦੇਣਗੇ, ਪਰ ਮੇਰਾ ਭਰਾ ਜਿਹੜਾ ਵੀ ਆਊਗਾ ਯਾਦ ਕਰੂਗਾ।
ਹਾਂਜੀ ਹਾਂ,
ਬਹੁਤ ਚੰਗੀ ਕੁਆਲਿਟੀ ਮੈਂ ਰੋਜ਼ ਇੱਕ ਫਿਰ ਦੇ ਵਾਲੇ ਸਾਰੇ ਤੁਹਾਡੇ ਇੰਨਾ ਵੈਣ ਮੈਂ ਨਿਕਲਣਾ ਹਨਾ ਜੀ ਇਸ ਨੂੰ।
ਬਾਕੀ ਹਾਂਜੀ ਹਾਂ, ਇਹ ਪੂਰਾ ਆਹ ਬੜੀ ਚੀਜ਼ ਨਾ, ਆੜੀ ਚੀਜ਼ ਇਹ ਪੂਰੀ ਬਾਹਰ ਕੱਢੇਗੀ ਜੀ।
ਹਾਂਜੀ ਹਾਂ ਹਾਂ, ਹਾਂਜੀ ਲਓ ਜੀ, ਚਲਾ ਕੇ
ਬਾਕੀ ਇਹਨੂੰ ਤੁਸੀਂ 15 ਕਿਲੋ ਪੰਡ ਪਾ ਲਓ, ਉਹ ਵੀ ਪਚਾ ਜਾਂਦੀ ਹੈ।
ਹਾਂਜੀ ਅੱਛਾ ਬਿਲਕੁਲ।
ਹਾਂ, ਮਤਲਬ ਐਡੀ।
ਹੂੰ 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 ਮੇਨ ਦਾ ਨਾ ਸਿੰਗ ਬੜਾ ਸੋਹਣਾ ਲੱਗਾ।
ਇੱਧਰ ਦੇਖੋ ਜੀ, ਭਲਵਾਨਾਂ ਵਾਲਾ ਤੋਰਾ ਜੀ ਇਹਦਾ।
ਆਈ ਦੱਸੀ ਮੈਂ ਤੁਹਾਡੀ ਆਈ
ਹਾਂਜੀ,
ਤੇ ਜਿਹੜੀ ਤੁਸੀਂ ਵੱਡੀ ਵੱਡੀ ਕਿਹਾ ਜਾਂਦਾ ਵਾ ਨਾ, ਨਿੱਕੀ ਕਿਹਾ ਨਹੀਂ ਜਾਂਦਾ। ਇਹਦਾ ਫਿਰ ਮੁੱਲ ਕੀ ਹੈ ਜੀ ਫਿਰ ਹੁਣ? 2,20,000 ਰੁਪਈਆ।
2,20,000 ਜੀ, ਬਾਕੀ ਮੌਕੇ ਤੇ ਮਾਣ ਤਾਨ ਕਰਾਂਗੇ ਜ਼ਰੂਰ।
ਕਰ ਦੇਣਗੇ ਮੌਕੇ ਤੇ ਮਾਨ।
ਹਾਂ।
ਕਰੋ ਫੋਨ ਖਿੱਚ। ਚਲੋ ਠੀਕ ਹੈ, ਇੱਧਰ ਆ ਜਾਓ ਬਈ।
ਠੀਕ ਹੈ।
ਇਹਦਾ ਗਾਣਾ ਥਾਣਾ ਦਿਖਾਓ ਭਾਈ।
ਇਹਦਾ ਵੈੜ ਦਾ ਥਣ ਦੇਖੋ ਜੀ ਪਹਿਲਾਂ। ਜੋ ਕਿ ਪਰੇ ਆ ਜਗਦੀਪ।
ਹਾਂ, ਇੱਧਰ ਹੋ ਜਾਓ ਜੀ। ਕਿੰਨਾ ਦੁੱਧ ਹੋਣਾ ਇਸ ਟਾਈਮ?
ਹਾਂਜੀ, ਇਹ ਵੀਰ ਜੀ ਜੇ ਇਹਨੂੰ ਪੰਜਵਾਂ ਦਿਨ ਜੇ ਸੂਈ ਨੂੰ ਅਜੇ ਬੱਚੇ ਦਾ ਨਾੜੂ ਨਾਲ ਜੇ।
ਦੁੱਧ ਕਿੰਨਾ? ਵੱਛੀ ਮਗਰ ਆ।
ਹਾਂਜੀ,
ਇੱਧਰ ਲੰਮੀ ਕਰੋ। ਹੁਣ ਇਸ ਟਾਈਮ ਬੋਲਾ
ਬੋਲਾ ਕੋਈ 16 ਕਿਲੋ ਤਿਆਰ ਹੈ ਜੀ, ਭਾਵੇਂ ਦੋ ਦਾ ਕੋਈ ਤਿੰਨ ਟਾਈਮ ਮੇਰੇ ਘਰ ਚਵਾਈ ਕਰਕੇ ਲੈ ਜੀ।
16 ਕਿਲੋ ਬੋਲਾ ਤਿਆਰ ਆ ਤੇ ਵੱਛੀ ਮਗਰ ਆ ਗਈ। ਵੱਛੀ ਕਿਤੇ?
ਬੱਚਾ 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 ਬੱਚਾ, ਹਾਂ ਮੇਲ ਹੈਗਾ ਜੀ, ਮੇਲ ਕਾਫ ਹੈਗਾ।
ਅੱਛਾ, ਬੱਚਾ ਆ ਗਿਆ। ਬੱਚਾ ਹੀ ਬੜਾ ਸੋਹਣਾ ਆਇਆ।
ਬੱਚਾ ਤੇ ਪੂਰਾ ਬਰੀਡਡ ਹੈ।
ਤੇ ਕਿੰਨਾ ਦੁੱਧ ਕਰੂਗਾ ਜੀ ਫਿਰ ਇਹ?
ਦੁੱਧ ਇਹਨੇ ਦੂਜੇ ਸੂਏ ਕੋ 22 ਕਿਲੋ ਚੋਇਆ ਜੀ।
ਇੱਕ ਮਿੰਟ ਖੜਾਓ ਮਾੜਾ ਜਿਹਾ, ਇੱਥੇ ਖੜਾਓ, ਥੱਲੇ ਵਿਖਾ।
ਇੱਥੇ ਬਾਹਰ ਡੱਕ ਲੈ।
ਬਾਹਰ ਬਾਹਰ ਨੂੰ ਬਾਹਰ ਬਾਹਰ। ਠੀਕ ਹੈ, ਆ ਜਾਓ, ਘੁਮਾ ਦਿਓ, ਘੁਮਾ ਦਿਓ।
ਹਾਂ, ਇੱਧਰ ਤੋਰ ਦੇ ਥੋੜੀ।
ਆ ਜਾਓ,
ਹੁਣ ਦਿਖਾਓ ਤੁਹਾਨੂੰ।
ਹੁਣ ਦਿਖਾ ਦਿਓ। ਇਹ ਜਵਾਬ ਵੀ ਬਿਲਕੁਲ ਵਧੀਆ ਜੀ।
ਚਵਾ ਜਨ ਮੈਂ ਧਾਰਾਂ ਮਾਰ ਦੇਣਾ ਹੀ ਹੋਣੀ, ਹੁਣੇ ਬੱਚਾ ਲਾ ਕੇ ਧਾਰਾਂ ਮਾਰ ਦੇਣੀ।
ਬਸ ਕੋਈ ਕੰਮ ਵਧੀਆ ਹੀ ਹਾਂ।
ਮੈਂ ਜੀ ਮੈਂ ਗੰਨਾ ਹੀ ਇਹਦੇ।
ਬੋਲੋ ਜੀ ਹੁਣ।
ਮੁੱਲ ਵੀਰ ਜੀ ਇਹਦਾ ਕਰਦੇ 78, ਹਾਂ ਨਾ 75 ਦੀ ਦੇ ਦਈਏ ਜੀ।
ਹਾਂ, ਚਲੋ 72,000।
72 ਦੀ, ਹੋਰ 500 ਰੁਪਏ ਛੋਟ ਕਰ ਦਾਂਗੇ, 70 ਦੀ ਜਾਂਦਾ।
70 ਦੀ ਜਾਣ ਦੋ, ਜਾਣ ਦੋ। ਬਿਲਕੁਲ ਬਿਲਕੁਲ ਭਾਅ ਵੀ ਉਹਨੇ ਇੱਕ ਫਿਰ ਲਿਆ ਕੇ ਨੇੜੇ ਹੋ ਕੇ ਥਣ ਦੀ ਕੁਆਲਿਟੀ ਵਿਖਾਓ ਠੀਕ ਹੈ, ਬਹੁਤ ਚੰਗੀ ਗੱਲ ਹੈ, ਭਾਅ ਵੀ ਬਿਲਕੁਲ ਜਾਇਜ਼ ਹੀ ਹੈ।
ਹੋਰ ਦੱਸੋ ਜੀ, ਪਹਿਲੀ ਵੀਡੀਓ। ਚੋਣ ਵੀ ਨਵੇਕਲਾ ਹੀ ਲੱਗਾ ਜੀ, ਦੋ ਹੀ ਹੈ ਪਸ਼ੂ ਇਹ।
ਚਲੋ ਬਸ ਦੋ ਹੀ ਪਸ਼ੂ ਹੈ ਜੀ, ਦੋ ਹੀ ਪਸ਼ੂ, ਇੱਕ ਸੂਈ ਇੱਕ ਗੱਭਣ। ਬਾਕੀ ਮੇਰੇ ਵੀਰ ਇੱਥੇ ਆ ਗਏ ਤੇ ਇੱਕ ਟਾਈਮ ਦੋ ਟਾਈਮ ਚਵਾਈ ਕਰੋ ਚੈੱਕ।
ਆਪਣੀ ਤਿੰਨ ਟਾਈਮ ਚਵਾਈ ਕਰੋ ਜੀ, ਕੋਈ ਚੱਕਰ ਨਹੀਂ।
ਨੰਬਰ ਬੋਲਤੇ, ਆਪਣਾ ਐਡਰੈਸ ਬੋਲ ਦਿਓ।
ਨਾਮ ਹੈਗਾ ਸੰਦੀਪ ਸਿੰਘ ਸਨੀ ਭੋਜੀਆਂ ਤੇ ਨੰਬਰ ਹੈਗਾ 98780-83290, 98780 83290। ਠੀਕ ਹੈ ਜੀ, thank you.